ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਨਮੁਖ ਇੱਕ ਬੜਾ ਹੀ ਗੰਭੀਰ ਵਿਸ਼ਾ ਰੱਖਣ ਲੱਗੇ ਹਾਂ। ਜਿਨ੍ਹਾਂ ਅਦਾਰਿਆਂ ਨੂੰ ਅਸੀਂ ਬਹੁਤ ਮਹਾਨ ਸਮਝਦੇ ਹਾਂ, ਜਿਨ੍ਹਾਂ ਦਾ ਅਰਬਾਂ ਖਰਬਾਂ ਦਾ ਬਜਟ ਹੈ ਤੇ ਜਿਨ੍ਹਾਂ ਦਾ ਬਹੁਤ ਵੱਡਾ ਸਿਸਟਮ ਹੈ, ਬੇਅੰਤ ਮੁਲਾਜ਼ਮ ਨੇ, ਪ੍ਰਬੰਧਕ ਨੇ ਤੇ ਮੈਂਬਰ ਚੁਣੇ ਜਾਂਦੇ ਨੇ, ਤੇ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਸਿੱਖਾਂ ਦੀ ਰੀੜ੍ਹ ਦੀ ਹੱਡੀ ਕਰਕੇ ਪ੍ਰਚਾਰਿਆ ਜਾਂਦਾ, ਬਿਆਨਿਆ ਜਾਂਦਾ, ਜਿਨ੍ਹਾਂ ਦੇ ਕੋਲੇ ਪੰਜ ਪੰਜ ਤਖਤ ਹੋਣ, ਜੇ ਉਹਨਾਂ ਤਖਤਾਂ ਤੇ ਬੈਠੇ ਹੋਏ ਗੁਰੂ ਦਾ ਨਾਮ ਵਰਤ ਕੇ ਅਖੌਤੀ ਜਥੇਦਾਰ ਹੋਣ, ਤੇ ਉਹਨਾਂ ਦੇ ਵਿੱਚੋਂ ਹੀ ਨਿਕਲਿਆ ਹੋਇਆ ਪੰਜਾਬ ਦੇ ਉੱਤੇ 50 ਸਾਲ ਤੱਕ ਕਰੀਬ ਕਰੀਬ ਕਬਜ਼ਾ ਕਰੀ ਬੈਠਾ ਰਿਹਾ ਅਕਾਲੀ ਦਲ, ਤੇ ਇਹਨਾਂ ਸਾਰਿਆਂ ਦੇ ਅਦਾਰਿਆਂ ਦੇ ਵਿੱਚ ਕੀ ਹੁੰਦਾ ਹੈ, ਆਪਾਂ ਬਹੁਤ ਕੁਝ ਸੋਸ਼ਲ ਮੀਡੀਆ ਦੇ ਰਾਹੀਂ, ਅਖਬਾਰਾਂ ਦੇ ਰਾਹੀਂ ਸੁਣ ਚੁੱਕੇ ਹਾਂ, ਵੇਖ ਚੁੱਕੇ ਹਾਂ। ਇਹਨਾਂ ਦੀਆਂ ਕਰਤੂਤਾਂ ਨੰਗੀਆਂ ਬਹੁਤ ਸਾਰੀਆਂ ਹੋ ਚੁੱਕੀਆਂ ਨੇ। ਪਰ ਇਹ ਇੰਨਾ ਕੁਛ ਵਾਪਰਨ ਦੇ ਬਾਵਜੂਦ ਵੀ ਅਜੇ ਸੰਭਲਣ ਦੀ ਇਹਨਾਂ ਦੇ ਅੰਦਰ ਕੋਈ ਅਕਲ ਨਹੀਂ, ਕੋਈ ਔਕਾਤ ਨਹੀਂ, ਕੋਈ ਹਿੰਮਤ ਨਹੀਂ, ਕੋਈ ਸਿਆਣਪ ਨਹੀਂ, ਉਸੇ ਤਰੀਕੇ ਚੱਲ ਰਹੇ ਨੇ। ਅੱਜ ਮੈਂ ਗੱਲ ਕਰਨ ਲੱਗਿਆ ਸ਼੍ਰੋਮਣੀ ਕਮੇਟੀ ਵੱਲੋਂ ਛਪ ਰਹੇ ਗੁਰਮਤਿ ਪ੍ਰਕਾਸ਼ ਮੰਥਲੀ ਮੈਗਜ਼ੀਨ ਦੀ। ਮੈਂ ਅੱਜ ਤੋਂ ਤਕਰੀਬਨ 30-32 ਸਾਲ ਪਹਿਲਾਂ ਇਹਦਾ ਲਾਈਫ ਮੈਂਬਰ ਹੀ ਬਣ ਗਿਆ ਸੀ, ਤਾਂ ਕਿ ਮੈਂ ਇਹਦੇ ਜਿਹੜੇ ਚੰਗੇ ਮੰਦੇ ਪੱਖ ਆਪ ਵੀ ਵਿਚਾਰ ਸਕਾਂ ਤੇ ਟਿੱਪਣੀਆਂ ਵੀ ਕਰ ਸਕਾਂ, ਸੰਗਤਾਂ ਤੱਕ ਪਹੁੰਚਾ ਸਕਾਂ, ਕਿਉਂਕਿ ਜੋ ਇਹਨਾਂ ਦੀ ਨੀਤੀ ਹੈ ਉਹੀ ਇਸ ਮੈਗਜ਼ੀਨ ਦੇ ਵਿੱਚ ਆਉਂਦੀ ਹੈ। ਪਹਿਲਾਂ ਵੀ ਇਹਦੇ ਵਿੱਚੋਂ ਮੈਂ ਬਹੁਤ ਕੁਝ ਸਰੋਤਿਆਂ ਦੇ ਸਾਹਮਣੇ ਰੱਖ ਚੁੱਕਿਆ ਤੇ ਅੱਜ ਇਹਨਾਂ ਵੱਲੋਂ ਇੱਕ ਲੇਖ ਛਪਿਆ ਗੁਰਮਤਿ ਪ੍ਰਕਾਸ਼ ਦੇ ਵਿੱਚ। ਇਹਦਾ ਲੇਖਕ ਹੈ ਗਿਆਨੀ ਮੋਹਨ ਸਿੰਘ ਉਰਲਾਣਾ। ਇਹ ਲਿਖਦਾ ਹੈ ਮੂਲ ਮੰਤਰ ਦੀ ਸ਼ਕਤੀ। ਇਹਦੇ ਬਾਰੇ ਤਾਂ ਮੈਂ ਗੱਲਾਂ ਬਾਅਦ ਚ ਕਰਾਂਗਾ। ਇਹ ਜ਼ਰੂਰ ਯਾਦ ਰੱਖਿਓ ਕਿ ਮੈਂ ਆਪਣੇ ਇਸ ਵੀਡੀਓ ਦੇ ਵਿੱਚ ਇਹਦਾ ਮੋਬਾਈਲ ਨੰਬਰ ਵੀ ਦੇਵਾਂਗਾ, ਤਾਂ ਕਿ ਤੁਸੀਂ ਜੇ ਮੈਂ ਕੋਈ ਗਲਤ ਆਖਾਂ ਤਾਂ ਇਹਦੇ ਨਾਲ ਸਿੱਧੇ ਗੱਲਬਾਤ ਕਰ ਸਕਦੇ ਹੋ। ਮੈਨੂੰ ਵੀ ਇਹ ਤਾਂ ਹੀ ਬੋਲਣਾ ਪਿਆ। ਅੱਜ ਇਹਦਾ ਸਵੇਰੇ ਮੈਂ ਲੇਖ ਪੜ੍ਹ ਕੇ, ਜੋ ਕਿ ਅਪ੍ਰੈਲ ਦੇ ਵਿੱਚ ਇਹ ਲੇਖ ਛਪਿਆ 2024 ਨੂੰ, ਉਹ ਲੇਖ ਪੜ੍ਹ ਕੇ ਮੈਂ ਇਹਨੂੰ ਆਪ ਹੀ ਫੋਨ ਲਾ ਲਿਆ ਮੋਹਨ ਸਿੰਘ ਨੂੰ, ਤੇ ਬਸ 1 ਮਿੰਟ ਦੇ ਅੰਦਰ ਅੰਦਰ ਇਹ ਅੱਗ ਬਬੂਲਾ ਹੋ ਗਿਆ ਜਦੋਂ ਇਹਨੇ ਪੁੱਛਿਆ ਕਿ ਤੁਸੀਂ ਕੌਣ ਬੋਲ ਰਹੇ ਹੋ? ਤੇ ਮੈਂ ਕਿਹਾ ਜੀ ਮੈਂ ਇੰਦਰ ਸਿੰਘ ਘੱਗਾ ਪਟਿਆਲੇ ਤੋਂ ਬੋਲ ਰਿਹਾ, ਤੁਹਾਡਾ ਇੱਕ ਲੇਖ ਛਪਿਆ ਗੁਰਮਤਿ ਪ੍ਰਕਾਸ਼ ਦੇ ਵਿੱਚ, ਤੇ ਤੁਸੀਂ ਮੂਲ ਮੰਤਰ ਦੀ ਸ਼ਕਤੀ ਦੇ ਨਾਲ ਜ਼ਿਆ ਉਲ ਹੱਕ ਨੂੰ ਤਾਂ ਉੱਥੋਂ ਦਾ ਰਾਸ਼ਟਰਪਤੀ ਬਣਾ ਦਿੱਤਾ। ਇਹਨੇ ਇਹ ਬਿਆਨ ਕੀਤਾ ਹੈ ਕਿ ਉਹ ਜਿਹੜਾ ਜ਼ਿਆ ਉਲ ਹੱਕ ਹੈ, ਉਹ ਮੂਲ ਮੰਤਰ ਦਾ ਪਾਠ ਬਚਪਨ ਤੋਂ ਹੀ ਕਰਨ ਲੱਗ ਪਿਆ ਸੀ, ਇਸੇ ਕਰਕੇ ਉਹ ਉੱਥੋਂ ਦਾ ਪਾਕਿਸਤਾਨ ਦਾ ਰਾਸ਼ਟਰਪਤੀ ਬਣ ਗਿਆ। ਇੱਕ ਅੱਧੇ ਗਏ ਗੁਜ਼ਰੇ ਲੇਖਕਾਂ ਦਾ ਇਹਨੇ ਹਵਾਲਾ ਦਿੱਤਾ ਕਿ ਉਹਨਾਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ। ਹੁਣ ਮੈਂ ਇਹਨੂੰ ਸਿਰਫ ਇੰਨਾ ਹੀ ਪੁੱਛਿਆ ਸੀ, ਮੈਂ ਕਿਹਾ ਉਹ ਤਾਂ ਮੂਲ ਮੰਤਰ ਦੇ ਨਾਲ ਭਾਈ ਰਾਸ਼ਟਰਪਤੀ ਬਣ ਗਿਆ, ਤੁਸੀਂ ਤਾਂ ਰੋਜ਼ਾਨਾ ਨਿਤਨੇਮ ਕਰਦੇ ਹੋ, ਸਿਮਰਨ ਕਰਦੇ ਹੋ, ਸਹਿਜ ਪਾਠ ਕਰਦੇ ਹੋ, ਅਖੰਡ ਪਾਠ ਕਰਦੇ ਹੋ, ਤੇ ਅਖੰਡ ਪਾਠ ਵੀ ਇੱਕ ਨਹੀਂ, ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਅਖੰਡ ਪਾਠ ਹੁੰਦੇ ਆ, ਤੁਹਾਡੇ ਕੋਲੇ ਥਾਂ ਥਾਂ 'ਤੇ ਕੀਰਤਨ ਹੁੰਦੇ ਆ, ਇੰਨੇ ਧਰਮ ਕਰਮ ਦੇ ਤੁਸੀਂ ਮਾਲਕ ਬਣੇ ਬੈਠੇ ਹੋ, ਤੇ ਤੁਹਾਨੂੰ ਰਾਸ਼ਟਰਪਤੀ ਦੇ ਅਹੁਦੇ, ਪ੍ਰਧਾਨ ਮੰਤਰੀਆਂ ਦੇ ਅਹੁਦੇ ਤਾਂ ਹੁਣ ਤੱਕ ਸਾਰੀ ਦੁਨੀਆ ਦੇ ਮਿਲ ਜਾਣੇ ਚਾਹੀਦੇ ਸੀ। ਵੀ ਤੁਸੀਂ ਫਿਰ ਇਹਨਾਂ ਅਹੁਦਿਆਂ ਤੋਂ ਵਾਂਝੇ ਕਿਉਂ ਰਹਿ ਗਏ? ਸਿੱਖ ਗੁਲਾਮ ਨੇ ਇਹਦੀਆਂ ਇਹ ਕਹਿ ਕੇ ਚੀਕਾਂ ਕਿਉਂ ਮਾਰਦੇ ਹੋ ਤੇ ਤੁਹਾਨੂੰ ਜੰਗ ਕਿਉਂ ਲੜਨੇ ਪੈ ਰਹੇ ਨੇ? ਜੇ ਇੱਕ ਜ਼ਿਆ ਉਲ ਹੱਕ ਕੇਵਲ ਬੜੇ ਸੌਖੇ ਢੰਗ ਨਾਲ ਮੂਲ ਮੰਤਰ ਦਾ ਪਾਠ ਕਰਕੇ ਉੱਥੋਂ ਦਾ ਰਾਸ਼ਟਰਪਤੀ ਬਣ ਗਿਆ, ਤੇ ਤੁਸੀਂ ਤਾਂ ਕਿੱਦਣ ਦੇ ਮੂਲ ਮੰਤਰ ਦੇ ਪਾਠ ਕਰਵਾਈ ਜਾਂਦੇ ਹੋ ਤੇ ਤੁਹਾਡਾ ਤਾਂ ਕੁਝ ਵੀ ਨਹੀਂ ਬਣਿਆ ਅਜੇ ਤੱਕ। ਇੰਨੀ ਗੱਲ ਕਹਿਣ ਦੀ ਦੇਰ ਸੀ, ਇਹ ਪੂਰੀ ਇੰਨੀ ਵੀ ਨਹੀਂ ਸੀ ਹੋਣ ਦਿੱਤੀ ਉਹਨੇ, ਪਹਿਲਾਂ ਹੀ ਉਹ ਗਾਲਾਂ ਕੱਢਣ ਲੱਗ ਪਿਆ, ਤੂੰ ਕੁੱਤਾ ਹੈ, ਤੂੰ ਪੰਥ ਚੋਂ ਛੇਕਿਆ ਹੋਇਆ, ਤੂੰ ਤੁਹਾਡੇ ਵਰਗੇ ਲੋਕ ਤਾਂ ਸ਼ਰਧਾ ਨਹੀਂ ਰੱਖਦੇ, ਹਰਾਮਖੋਰ ਲੋਕ ਨੇ। ਇੰਨਾ ਬਕੜਵਾ ਕਰਿਆ, ਮੈਨੂੰ ਅਖੀਰ ਨੂੰ ਇਹੀ ਕਹਿ ਕੇ ਕਹਿਣਾ ਪਿਆ ਕਿ ਤੇਰੀ ਮਰਜ਼ੀ ਆ, ਮੈਂ ਰਿਕਾਰਡਿੰਗ ਕਰ ਰਿਹਾ ਤੇ ਸਾਰਾ ਕੁਝ ਪਾ ਦੂੰਗਾ YouTube 'ਤੇ। ਨਾਲ ਦੀ ਨਾਲ ਫੋਨ ਕੱਟ ਕੇ ਦੌੜ ਗਿਆ। ਤਾਂ ਇਹ ਮੈਂ ਤੁਹਾਨੂੰ ਤਾਂ ਗੱਲਾਂ ਦੱਸ ਰਿਹਾ ਕਿ ਜੇ ਗੁਰਮਤਿ ਪ੍ਰਕਾਸ਼ ਦੇ ਵਿੱਚ ਇਹੋ ਜਿਹਾ ਕੂੜ ਕੁਫਰ ਛਪੇਗਾ ਤਾਂ ਸਾਡੇ ਲੋਕਾਂ ਕੋਲੇ ਕੀ ਸੰਦੇਸ਼ ਜਾਵੇਗਾ। ਇਹਨੇ ਇੱਕ ਦੋ ਬੰਦੇ ਇਹੋ ਜਿਹੇ ਜਿਹੜੇ ਕਿ ਇੱਕ ਤਾਂ ਮਿਹਰਬਾਨ ਸਿੰਘ ਨਾਮ ਦਾ ਕੋਈ ਬੰਦਾ ਸੀ, ਪਹਿਲਾਂ ਹੋ ਚੁੱਕਿਆ, ਤੇ ਉਹਦਾ ਇਹਨੇ ਹਵਾਲਾ ਦਿੱਤਾ ਕਿ ਮੈਂ ਉਹਦੀ ਕਿਤਾਬ ਚੋਂ ਵੀ ਇਹ ਪੜ੍ਹਿਆ ਕਿ ਇਸੇ ਤਰ੍ਹਾਂ ਇੱਕ ਹੋਰ ਬਠਿੰਡੇ ਦੇ ਵਿੱਚ ਡਾਕਟਰ ਹੈ ਤੇ ਉਹਦਾ ਵੀ ਇਹਨੇ ਹਵਾਲਾ ਦਿੱਤਾ ਤੇ ਕਹਿੰਦੇ ਅਸੀਂ ਉੱਥੇ ਵੀ ਜਾ ਕੇ ਪਾਕਿਸਤਾਨ 'ਚ ਫਿਰ ਸੰਨ 2000 'ਚ ਜਾ ਕੇ ਆਏ ਹਾਂ ਤੇ ਉੱਥੇ ਅਸੀਂ ਕੁਛ ਕਿਤਾਬਾਂ ਕਢਾ ਕੇ ਵੇਖੀਆਂ। ਜ਼ਿਆ ਉਲ ਹੱਕ ਵੱਲੋਂ ਜਿਹੜੀ ਕਿਤਾਬ ਉਹਦੇ ਬਾਰੇ ਕਿਸੇ ਵਿਦਵਾਨ ਨੇ ਲਿਖੀ ਸੀ, ਉਹਦੇ ਵਿੱਚ ਇਹਨਾਂ ਗੱਲਾਂ ਦਾ ਹਵਾਲਾ ਮਿਲਦਾ ਹੈ। ਉਹ ਭਾਈ, ਹਵਾਲਾ ਤਾਂ ਦਸਮ ਗ੍ਰੰਥ ਦੇ ਵਿੱਚ ਪਿਛਲੇ ਜਨਮ ਦਾ ਵੀ ਮਿਲਦਾ ਹੈ, ਗੁਰੂ ਗੋਬਿੰਦ ਸਿੰਘ ਦਾ ਅਪਮਾਨ ਕਰਨ ਦਾ ਵੀ ਮਿਲਦਾ ਹੈ, ਹੋਰ ਗੰਦੀਆਂ ਤੋਂ ਗੰਦੀਆਂ ਅਸ਼ਲੀਲ ਕਹਾਣੀਆਂ ਹਵਾਲੇ ਵੀ ਗੁਰੂ ਦੇ ਨਾਮ 'ਤੇ ਦਸਮ ਗ੍ਰੰਥ ਦੇ ਵਿੱਚ ਭਰੀਆਂ ਪਈਆਂ ਨੇ। ਫਿਰ ਉਹਨੂੰ ਸੱਚ ਮੰਨ ਲਓ। ਤੁਸੀਂ ਤਾਂ ਮੰਨੋਗੇ ਭਾਈ, ਕਿਉਂਕਿ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਵੀ ਬਹੁਤ ਥਾਵਾਂ 'ਤੇ ਬਚਿੱਤਰ ਨਾਟਕ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤੇ ਫਿਰ ਦਰਬਾਰ ਸਾਹਿਬ ਜਿਹੜਾ ਸਭ ਤੋਂ ਉੱਤਮ ਦਰਜੇ ਦਾ ਸਾਡਾ ਧਰਮ ਸਥਾਨ ਮੰਨਿਆ ਜਾਂਦਾ, ਉਹਦੇ ਵਿੱਚ ਵੀ ਗੁਰਬਾਣੀ ਦੇ ਨਾਲ ਨਾਲ ਕੱਚੀਆਂ ਪਿੱਲੀਆਂ ਰਚਨਾਵਾਂ ਦਸਮ ਗ੍ਰੰਥ ਦੇ ਵਿੱਚੋਂ ਲੈ ਕੇ ਉਹਨਾਂ ਦਾ ਕੀਰਤਨ ਵੀ ਉੱਥੇ ਕੀਤਾ ਜਾਂਦਾ ਹੈ। ਤੇ ਹੋਰ ਕਿਹੜੀ ਥਾਂ ਨੂੰ ਅਸੀਂ ਪਵਿੱਤਰ ਆਖ ਲਈਏ, ਜਿੱਥੇ ਦਰਬਾਰ ਸਾਹਿਬ ਨੂੰ ਹੀ ਇਹ ਲੋਕ ਦਸਮ ਗ੍ਰੰਥ ਦੇ ਰਾਹੀਂ ਭ੍ਰਿਸ਼ਟ ਕਰ ਰਹੇ ਨੇ। ਤੇ ਫਿਰ ਉੱਥੇ ਅੱਜ ਤੱਕ ਉਹੀ ਕਹਾਣੀਆਂ ਸੂਰਜ ਪ੍ਰਕਾਸ਼ ਵਾਲੀਆਂ ਸੁਣਾਈਆਂ ਜਾ ਰਹੀਆਂ ਨੇ, ਜਿਹੜੀਆਂ ਕਿ ਇੰਨੀਆਂ ਗੁਰੂ ਸਾਹਿਬਾਨ ਦੀ ਅਤੇ ਸਿੱਖ ਸਮਾਜ ਦੀ ਤੋਹੀਨ ਕਰਨ ਵਾਲੀਆਂ ਨੇ, ਜਿਨ੍ਹਾਂ ਦਾ ਪੂਰੀ ਤਰ੍ਹਾਂ ਬਿਆਨ ਵੀ ਨਹੀਂ ਕੀਤਾ ਜਾਂਦਾ। ਸਾਡੇ ਬੁਲਾਰੇ ਨੇ, ਸਾਡੇ ਲਿਖਾਰੀ ਨੇ, ਉਹ ਪਾਸਾ ਵੱਟ ਜਾਂਦੇ ਨੇ, ਓਨੀ ਕੁ ਛੱਡ ਜਾਂਦੇ ਨੇ, ਬਾਕੀ ਮਨਮਰਜ਼ੀ ਦੀ ਕਹਾਣੀ ਸੁਣਾ ਜਾਂਦੇ ਨੇ। ਗੁਰਬਿਲਾਸ ਪਾਤਸ਼ਾਹੀ ਛੇਵੀਂ ਤੇ ਜਿਹੜੀ ਕਿ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ, ਅਕਾਲ ਤਖਤ ਦਾ ਜਥੇਦਾਰ, ਜਿਹਨੇ ਉਹ ਕਿਤਾਬ ਉੱਥੋਂ ਜਾਰੀ ਕਰਵਾਈ ਸੀ, ਤੇ 14 ਅਖੌਤੀ ਵੱਡੇ ਵੱਡੇ ਅਹੁਦਿਆਂ ਵਾਲੇ ਉਹਨਾਂ ਵੱਲੋਂ ਭੂਮਿਕਾਵਾਂ ਅਤੇ ਧੰਨਵਾਦ ਦੇ ਸ਼ੁਰੂ 'ਚ ਇੱਕ ਇੱਕ ਦੋ ਦੋ ਪੰਨੇ ਵੀ ਲਿਖਵਾਏ ਗਏ ਸੀ। ਜਦੋਂ ਇਸ ਕਿਤਾਬ ਦਾ ਸ਼ੋਰ ਮਚ ਗਿਆ, ਰੌਲਾ ਪੈ ਗਿਆ, ਤਾਂ ਉਦੋਂ ਇਹ ਸਾਰੇ ਕਹਿਣ ਲੱਗ ਪਏ ਕਿ ਜੀ ਇਹ ਤਾਂ ਸਾਨੂੰ ਤਾਂ ਸਿਰਫ ਫੋਨ ਆਇਆ ਸੀ ਕਿ ਇਹ ਕਿਤਾਬ ਛਾਪ ਰਹੇ ਹਾਂ ਤੇ ਅਸੀਂ ਭੂਮਿਕਾ ਲਿਖ ਕੇ ਕੋਈ ਨਹੀਂ ਭੇਜੀ, ਇਹ ਤਾਂ ਭੂਮਿਕਾ ਤਾਂ ਸਾਡਾ ਨਾਮ ਵਰਤ ਕੇ ਇਹਨਾਂ ਨੇ ਆਪੇ ਪਾ ਲਈ, ਪ੍ਰਸ਼ੰਸਾ ਦਾ ਪੰਨਾ ਤਾਂ ਇਹਨਾਂ ਨੇ ਸਾਡੇ ਨਾਮ ਤੇ ਆਪੇ ਪਾ ਲਿਆ। ਉਦੋਂ ਚੰਗਾ ਘੜਮੱਸ ਮਚਿਆ ਸੀ, ਇਹਨਾਂ ਦੀ ਮਿੱਟੀ ਪਲੀਤ ਹੋਈ ਸੀ। ਇਸ ਤਰ੍ਹਾਂ ਹੀ ਹਿੰਦੀ ਦੀ ਕਿਤਾਬ ਗੁਰ ਸਿੱਖ ਇਤਿਹਾਸ, ਉਹ ਸਿੱਖਾਂ ਦਾ ਸਿਰ 'ਚ ਸੁਆਹ ਪਾਉਣ ਵਾਲੀ ਕਿਤਾਬ ਸੀ ਤੇ ਉਹ ਵੀ ਸ਼੍ਰੋਮਣੀ ਕਮੇਟੀ ਨੇ ਛਾਪ ਕੇ ਵੰਡੀ ਸੀ, ਮੇਰੇ ਕੋਲੇ ਮੌਜੂਦ ਪਈ ਹੈ। ਇੰਨਾ ਕੂੜ ਕੁਫਰ ਤੇ ਗੰਦ ਉਹਦੇ ਵਿੱਚ ਭਰਿਆ ਹੋਇਆ ਸੀ ਜਿਹੜਾ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਤੇ ਜਿਹੜੇ ਲੋਕ ਪਰਮਜੀਤ ਸਿੰਘ ਸਰਨਾ ਵਰਗੇ ਦਿੱਲੀ ਕਮੇਟੀ ਵਾਲੇ ਅਤੇ ਹੋਰ ਉਦੋਂ ਤਾਂ ਇਸ ਕਿਤਾਬ ਦੇ ਵਿਰੁੱਧ ਰਹੇ ਤੇ ਮਗਰੋਂ ਗਲਵੱਕੜੀਆਂ ਪਾ ਲਈਆਂ ਫੇਰ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਬਾਦਲ ਦੇ ਨਾਲ, ਕਿਉਂਕਿ ਇਹ ਵੀ ਦੇਖਦੇ ਨੇ ਕਿ ਹੁਣ ਤਾਂ ਅਕਾਲੀ ਦਲ ਪੂਰੀ ਤਰ੍ਹਾਂ ਹਾਰ ਗਿਆ ਸਾਰੇ ਪਾਸਿਓਂ, ਜੇ ਅਜੇ ਵੀ ਥੋੜ੍ਹੇ ਬਹੁਤੇ ਇਕੱਠੇ ਨਾ ਹੋਏ ਫਿਰ ਤਾਂ ਸਾਰੀ ਉਮਰ ਕਦੇ ਕੋਈ ਗੱਦੀ ਮਿਲਣੀ ਹੀ ਨਹੀਂ। ਤੋ ਇਹ ਕਦੀ ਇੱਧਰ ਕਦੀ ਇੱਧਰ ਟਪੂਸੀਆਂ ਤਾਂ ਮਾਰਨ ਵਾਲੇ ਆਮ ਹੀ ਲੋਕ ਨੇ ਇਹ। ਤੇ ਇੱਥੇ ਮੈਂ ਦੱਸ ਦਿਆਂ ਕਿ ਇਹਨਾਂ ਨੇ ਗੁਰਬਿਲਾਸ ਪਾਤਸ਼ਾਹੀ ਛੇਵੀਂ, ਸਿੱਖ ਇਤਿਹਾਸ ਤੇ ਹੋਰ ਕਿੰਨੀਆਂ ਸਾਰੀਆਂ ਕੂੜ ਕੁਫਰ ਵਾਲੀਆਂ ਕਹਾਣੀਆਂ, ਕਿਤਾਬਾਂ ਇੱਥੋਂ ਸ਼੍ਰੋਮਣੀ ਕਮੇਟੀ ਵੱਲੋਂ ਛਪਦੀਆਂ ਨੇ। ਤੇ ਸਾਹਿਬਜ਼ਾਦਿਆਂ ਦੇ ਟੋਪੀਆਂ ਦੇ ਕੇ ਇਹਨਾਂ ਨੇ ਫੋਟੋਆਂ ਇੱਕ ਵਾਰੀ ਗੁਰਮਤਿ ਪ੍ਰਕਾਸ਼ ਮੈਗਜ਼ੀਨ ਦੇ ਵਿੱਚ ਛਾਪੀਆਂ ਸੀ। ਤੇ ਮੈਂ ਜਦੋਂ ਅਖਬਾਰਾਂ ਨੂੰ ਉਹ ਸਾਰਾ ਮੈਟਰ ਭੇਜਿਆ ਤਾਂ ਫਿਰ ਇਹਨਾਂ ਨੂੰ ਮਾਫੀ ਵੀ ਮੰਗਣੀ ਪਈ ਸੀ ਸੰਗਤ ਕੋਲੋਂ ਅਤੇ ਸੰਪਾਦਕ ਨੂੰ ਬਦਲ ਕੇ ਕਿਤੇ ਹੋਰ ਲਾ ਦਿੱਤਾ ਗਿਆ ਸੀ ਤੇ ਇਹ ਵਕਤੀ ਤੌਰ ਤੇ ਕਰ ਲਿਆ। ਪਰ ਇਹਨਾਂ ਵੱਲੋਂ ਜਿਹੜੇ ਲਿਖਾਰੀ ਨਿਯੁਕਤ ਨੇ, ਜਿਹੜੇ ਇੱਥੇ ਭੇਜਦੇ ਨੇ ਆਪਣਾ ਮੈਟਰ, ਇੰਨੇ ਗਏ ਗੁਜ਼ਰੇ ਹੋਣਗੇ, ਇਹ ਤਾਂ ਆਸ ਹੀ ਨਹੀਂ ਸੀ ਕੀਤੀ ਜਾ ਸਕਦੀ। ਇਹ ਜਿਹੜਾ ਮੋਹਨ ਸਿੰਘ ਨਾਮ ਦੇ ਬੰਦੇ ਨੇ ਇਹ ਲੇਖ ਲਿਖਿਆ, ਹੈਰਾਨੀ ਹੁੰਦੀ ਹੈ ਕਿ ਅੱਜ ਦੇ ਜ਼ਮਾਨੇ 'ਚ ਜਿਹਨੂੰ ਆਪਾਂ 21ਵੀਂ ਸਦੀ ਵਿਗਿਆਨਕ ਯੁੱਗ ਕਹਿੰਦੇ ਆ, ਉਹਦੇ 'ਚ ਇਹ ਉੱਥੇ ਗੱਡਿਆ ਖੜ੍ਹਾ ਹੈ ਕਿ ਗੱਲ ਵੀ ਚੱਜ ਨਾਲ ਕਰਨ ਨੂੰ ਤਿਆਰ ਨਹੀਂ, ਦਲੀਲ ਦੇਣ ਨੂੰ ਤਿਆਰ ਨਹੀਂ। ਅੱਗ ਬਬੂਲਾ ਹੋ ਗਿਆ ਤੇ ਫੋਨ ਕੱਟ ਕੇ ਚਲਾ ਗਿਆ। ਇਹ ਕਹਿ ਰਿਹਾ ਕਿ ਮੂਲ ਮੰਤਰ ਦੇ ਵਿੱਚ ਇੰਨੀ ਸ਼ਕਤੀ ਹੈ ਤੇ ਮੂਲ ਮੰਤਰ ਤਾਂ ਜੇ ਸ਼ਰਧਾ ਦੇ ਨਾਲ ਇਹਦਾ ਲਗਾਤਾਰ ਪਾਠ ਕੀਤਾ ਜਾਵੇ ਤਾਂ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ ਜਾ ਸਕਦਾ, ਪਰ ਭਾਰਤ ਦਾ ਰਾਸ਼ਟਰਪਤੀ ਇਹ ਮੂਲ ਮੰਤਰ ਨਾਲ ਨਹੀਂ ਬਣਿਆ ਜਾ ਸਕਦਾ। ਅਕਾਲੀ ਦਲ ਦਾ ਪ੍ਰਧਾਨ ਮੂਲ ਮੰਤਰ ਨਾਲ ਨਹੀਂ ਬਣਿਆ ਜਾ ਸਕਦਾ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੂਲ ਮੰਤਰ ਨਾਲ ਨਹੀਂ ਬਣਿਆ ਜਾ ਸਕਦਾ। ਉੱਥੇ ਡਾਂਗਾਂ ਚੱਲਦੀਆਂ ਨੇ, ਪੱਗਾਂ ਲੱਥਦੀਆਂ ਨੇ, ਮੁਕੱਦਮੇ ਹੁੰਦੇ ਨੇ, ਵੱਡੀਆਂ ਵੱਡੀਆਂ ਫਿਰੌਤੀਆਂ ਦਿੱਤੀਆਂ ਜਾਂਦੀਆਂ ਨੇ, ਕਰੋੜਾਂ ਰੁਪਈਆ ਇੱਕ ਦੂਜੇ ਨੂੰ ਚੜ੍ਹਾਵਾ ਚਾੜ੍ਹਿਆ ਜਾਂਦਾ ਹੈ ਕਿ ਗੱਦੀ ਮੈਨੂੰ ਦੇ ਦਿਓ, ਗੱਦੀ ਮੈਨੂੰ ਦੇ ਦਿਓ। ਉਦੋਂ ਮੂਲ ਮੰਤਰ ਦਾ ਪਾਠ ਨਾਲ ਕੋਈ ਗੱਦੀ ਨਹੀਂ ਮਿਲਦੀ। ਪਰ ਹਾਂ, ਇੱਕ ਮੁਸੀਬਤ ਇਹ ਵੀ ਤਾਂ ਹੋ ਸਕਦੀ ਹੈ, ਕਿਉਂਕਿ ਜੇ ਮੂਲ ਮੰਤਰ ਦਾ ਪਾਠ ਸਾਰੇ ਹੀ ਕਰਨ ਲੱਗ ਜਾਣ, ਫਿਰ ਤਾਂ ਇੱਕ ਦੂਜੇ ਨਾਲ ਟਕਰਾਓ ਹੋਵੇਗਾ। ਕਿਹੜੇ ਦਾ ਕਿਹੜੇ ਦਾ ਮੂਲ ਮੰਤਰ ਜ਼ਿਆਦਾ ਤਾਕਤਵਰ ਹੋਵੇਗਾ? ਤੇ ਸਾਰਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਮੂਲ ਮੰਤਰ ਦੇ ਪਾਠ ਕਰਨ ਵਾਲੀਆਂ। ਉਹ ਕਹੇਗਾ ਮੈਨੂੰ ਹੁਣ ਗੱਦੀ ਮਿਲੂਗੀ, ਉਹ ਕਹੇਗਾ ਮੈਨੂੰ ਮਿਲੇਗੀ। ਤੇ ਫਿਰ ਰੱਬ ਜੀ ਜੇ ਕਿਤੇ ਹੈਗੇ ਨੇ ਤਾਂ ਫਿਰ ਕਿਹਨੂੰ ਗੱਦੀ ਦੇਣਗੇ? ਕਿਉਂਕਿ ਇਹ ਤਾਂ ਹਜ਼ਾਰਾਂ ਲੱਖਾਂ ਲੋਕ ਨੇ ਜਿਹੜੇ ਮੂਲ ਮੰਤਰ ਦੇ ਹੀ ਪਾਠ ਕਰੀ ਜਾਂਦੇ ਨੇ। ਗੱਦੀ ਇੱਕ ਹੈ ਜਾਂ ਦੋ ਹੈ। ਤੋ ਪਿਆਰਿਓ, ਇੱਥੇ ਤਾਂ ਪਾਠੀ ਸਿੰਘ, ਗ੍ਰੰਥੀ ਸਿੰਘ, ਫਿਰ ਤਾਂ ਤੁਹਾਨੂੰ ਇਕੱਲਾ ਮੂਲ ਮੰਤਰ ਦਾ ਪਾਠ ਕਰਨ ਵਾਲੇ ਚਾਹੀਦੇ ਨੇ। ਬਾਕੀ ਅਖੰਡ ਪਾਠੀ, ਕੀਰਤਨੀਏ, ਇਤਿਹਾਸਕਾਰ, ਵੱਡੇ ਅਫਸਰ, ਅਕਾਲੀ ਦਲ ਦੇ ਜਿਹੜੇ ਹੋਰ ਲੋਕ ਨੇ, ਤੇ ਇਹਨਾਂ ਦੀ ਤਾਂ ਫਿਰ ਲੋੜ ਹੀ ਕੋਈ ਨਹੀਂ। ਤੁਸੀਂ ਤਾਂ ਬਸ ਸਾਰਿਆਂ ਤੋਂ ਮੂਲ ਮੰਤਰ ਦਾ ਪਾਠ ਕਰਾਓ ਤੇ ਜਿਹੜਾ ਕੋਈ ਮਰਜ਼ੀ ਮੰਗਣਾ ਮਹਾਰਾਜ ਤੋਂ ਮੰਗ ਲਓ, ਤੇ ਇੱਕਦਮ ਬਿਨਾਂ ਕੰਮ ਕੀਤੇ ਕੇਵਲ ਮੂਲ ਮੰਤਰ ਦਾ ਪਾਠ ਕਰਨ ਦੇ ਨਾਲ ਭੜੋਲੇ ਭਰ ਜਾਣਗੇ, ਵੱਡੀਆਂ ਵੱਡੀਆਂ ਗੱਦੀਆਂ ਮਿਲ ਜਾਣਗੀਆਂ। ਬਾਕੀ ਤੁਸੀਂ ਤਾਂ ਹਜ਼ਾਰਾਂ ਅਖੰਡ ਪਾਠ ਕਰ ਰਹੇ ਹੋ, ਮਿਲਿਆ ਫਿਰ ਵੀ ਕੁਛ ਨਹੀਂ, ਪਰ ਬਗਾਨਿਆਂ ਨੂੰ ਕਰਾਮਾਤੀ ਕਹਾਣੀਆਂ ਦੇ ਰਾਹੀਂ ਕੁਫਰ ਤੋਲ ਕੇ ਕਹਿ ਰਹੇ ਹੋ ਕਿ ਉਹਨਾਂ ਨੂੰ ਤਾਂ ਮੂਲ ਮੰਤਰ ਦਾ ਪਾਠ ਕਰਕੇ ਜ਼ਿਆਉਲ ਹੱਕ ਉਹ ਬਣ ਗਿਆ ਉੱਥੋਂ ਦਾ ਪਾਕਿਸਤਾਨ ਦਾ ਰਾਸ਼ਟਰਪਤੀ। ਪਿਆਰਿਓ, ਹੁਣ ਤੇ ਸੰਭਲਣ ਦੀ ਲੋੜ ਹੈ। ਕਦੀ ਤਾਂ ਅਕਲ ਨੂੰ ਹੱਥ ਮਾਰ ਲਿਆ ਕਰੋ। ਅਜੇ ਵੀ ਲੋਕਾਂ ਨੂੰ ਬੇਵਕੂਫ ਬਣਾਈ ਜਾਓਗੇ ਤੇ ਇਹ ਕਿੰਨੀ ਕੁ ਦੇਰ ਤੱਕ ਚੱਲਿਆ ਕੰਮ? ਜਦੋਂ ਪੂਰੀ ਤਰ੍ਹਾਂ ਆਖਰੀ ਸਿੱਖ ਵੀ ਇੱਥੋਂ ਹੱਥ ਖੜ੍ਹੇ ਕਰਕੇ ਚਲਾ ਗਿਆ ਕਿ ਮੈਨੂੰ ਇਹੋ ਜਿਹੀ ਸਿੱਖੀ ਦੀ ਲੋੜ ਨਹੀਂ। ਇਹਨੇ ਮੈਨੂੰ ਵੀ ਇਹੀ ਕਿਹਾ ਉਦੋਂ ਜਦੋਂ ਮੈਂ ਇਹਦੇ ਨਾਲ ਫੋਨ ਤੇ ਗੱਲ ਕੀਤੀ, ਕਹਿੰਦਾ ਤੂੰ ਤਾਂ ਸਿੱਖ ਹੀ ਨਹੀਂ ਹੈ। ਮੈਂ ਕਿਹਾ ਮੈਂ ਤੁਹਾਡਾ ਸਿੱਖ ਨਹੀਂ ਹੈਗਾ, ਗੁਰਬਾਣੀ ਨੂੰ ਮੈਂ ਤੁਹਾਡੇ ਨਾਲੋਂ ਜ਼ਿਆਦਾ ਮੰਨਦਾ ਤੇ ਮੈਂ ਗੁਰਬਾਣੀ ਬਾਰੇ ਜਾਣਦਾ ਕਿ ਗੁਰਬਾਣੀ ਸਾਨੂੰ ਹੁਕਮ ਕੀ ਕਰਦੀ ਹੈ। ਤੁਸੀਂ ਤਾਂ ਆਹ ਕੁਝ ਜਾਣਦੇ ਹੋ ਕਿ ਮੂਲ ਮੰਤਰ ਦਾ ਪਾਠ ਕਰੋ ਤੇ ਰਾਸ਼ਟਰਪਤੀ ਦਾ ਅਹੁਦਾ ਫਿਰ ਵੱਟ ਤੇ ਪਿਆ। ਆਖੋ ਸਤਿਨਾਮ। ਗੁਰੂ ਪਿਆਰਿਓ, ਇਹ ਸਾਰਾ ਕੁਝ ਤੁਹਾਡੇ ਆਲੇ ਦੁਆਲੇ ਵਾਪਰ ਰਿਹਾ। ਸਮਝਣ ਦੀ, ਸੋਚਣ ਦੀ, ਅਕਲ ਵਰਤਣ ਦੀ ਕੋਸ਼ਿਸ਼ ਕਰਦੇ ਰਹੋ ਤੇ ਇਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਆਲੋਚਨਾ ਕਰੋ ਤੇ ਇਸ ਬੰਦੇ ਨੂੰ ਫੋਨ ਕਰਕੇ ਆਪ ਸਵਾਲ ਜਵਾਬ ਕਰੋ। ਪਰ ਇੱਕ ਵਾਰੀ ਇਹਦਾ ਲਿਖਿਆ ਲੇਖ ਅਪ੍ਰੈਲ 2024 ਦਾ ਜਿਹੜਾ ਗੁਰਮਤਿ ਪ੍ਰਕਾਸ਼ ਹੈ, ਉਹਦੇ ਵਿੱਚ ਇੱਕ ਵਾਰੀ ਆਪ ਪੜ੍ਹ ਲਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।